ਕੀ ਆ, ਮੈਨੂੰ ਮਾਰਨਾ ਆ? ਲੈ ਬੰਟੀ, ਇਦਾਂ ਥੋੜੀ ਹੁੰਦਾ ਆ। ਦੱਸ ਤਾਂ ਦਵਾਂ, ਪਰ ਮੈਨੂੰ ਡਰ ਲੱਗਦਾ ਆ, ਤੂੰ ਕੀ ਸੋਚੇਗਾ ਮੇਰੇ ਬਾਰੇ, ਕਿਤੇ ਗੁੱਸੇ ਨਾ ਹੋ ਜਾਵੇ।
ਸਿਮਰ ਪੁੱਤ, ਉਰੇ ਆ, ਗੱਲ ਕਰਨੀ ਤੇਰੇ ਨਾਲ।
ਹਾਂਜੀ ਫੁੱਫੜ ਜੀ।
ਪੁੱਤ, ਐਂ ਦੱਸ, ਆਪਣਾ ਪਿੰਡ ਕਿਵੇਂ ਲੱਗਿਆ ਤੈਨੂੰ? ਮੈਂ ਤਾਂ ਤੈਨੂੰ ਬਿਮਾਰ ਕਰਕੇ ਉਹਦਾ ਪਿੰਡ ਵੀ ਨਹੀਂ ਦਿਖਾ ਸਕਿਆ।
ਫੁੱਫੜ ਜੀ, ਇਹ ਕਿਹੋ ਜਿਹੀ ਗੱਲ ਆ? ਮੈਨੂੰ ਤਾਂ ਤੁਹਾਡਾ ਪਿੰਡ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ। ਕਿੰਨੀ ਸਿੰਪਲ ਜੀ ਲਾਈਫ ਹੈ ਇੱਥੇ, ਇੱਥੇ ਦੇ ਲੋਕਾਂ ਦੀ। ਕਿਤੇ ਸ਼ਹਿਰਾਂ ਦੀ ਭੱਜ ਦੌੜ ਵਾਲੀ ਲਾਈਫ, ਇੱਥੇ ਤਾਂ ਮੈਨੂੰ ਨਾ ਸਕੂਨ ਜਿਹਾ ਮਿਲਿਆ। ਹੁਣ ਤਾਂ ਮੈਂ ਸੋਚ ਲਿਆ ਕਿ ਹੁਣ ਮੈਂ ਹਰ ਛੁੱਟੀਆਂ ਦੇ ਵਿੱਚ ਇੱਥੇ ਆਇਆ ਕਰੂੰਗੀ ਤੇ ਤੁਹਾਨੂੰ ਤੰਗ ਕਰਿਆ ਕਰੂੰਗੀ।
ਪੁੱਤ, ਜੀ ਸਦਕੇ ਆ, ਤੇਰਾ ਆਪਦਾ ਘਰ ਹੈਗਾ। ਤੈਂ ਤਾਂ ਪੁੱਤ ਮੇਰਾ ਫਸਿਆ ਹੋਇਆ ਨਾ ਬਹੁਤ ਪੁਰਾਣਾ ਕੰਮ ਪੂਰਾ ਕਰਤਾ, ਮੈਨੂੰ ਬਹੁਤ ਖੁਸ਼ੀ ਅੱਜ।
ਕਿਹੜਾ ਫੁੱਫੜ ਜੀ?
ਉਹ ਤਾਂ ਪੁੱਤ ਬੰਟੀ ਵਾਸਤੇ ਮੈਂ ਬਹੁਤ ਚਿਰ ਤੋਂ ਕੁੜੀ ਲੱਭ ਰਿਹਾ ਸੀ ਤੇ ਉਹਨੂੰ ਆਪਦਾ ਹਮਸਫਰ ਚੁਣ ਕੇ ਨਾ ਮੇਰਾ ਕੰਮ ਆਸਾਨ ਕਰਤਾ। ਜਿਉਂਦੀ ਰਹਿ ਧੀਏ।
ਪਰ ਫੁੱਫੜ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਉਹ ਤਾਂ ਪੁੱਤ ਮੈਨੂੰ ਤੇਰੀ ਭੂਆ ਨੇ ਸਾਰਾ ਕੁਝ ਦੱਸਤਾ ਮੈਨੂੰ।
ਪਰ ਫੁੱਫੜ ਜੀ, ਮੈਨੂੰ ਇਹ ਨਹੀਂ ਪਤਾ ਬੰਟੀ ਮੈਨੂੰ ਪਸੰਦ ਕਰਦਾ ਕਿ ਨਹੀਂ।
ਕਿਉਂ ਪੁੱਤ, ਪਸੰਦ ਕਿਵੇਂ ਨਹੀਂ ਕਰੂ? ਮੇਰੀ ਧੀ ਨੂੰ ਸਾਰੇ ਪਿੰਡ 'ਚ ਕੋਈ ਦੀਵਾ ਲਾ ਕੇ ਵੀ ਲੱਭੇ ਨਾ, ਇਹੋ ਜਿਹੀ ਕੁੜੀ ਨਹੀਂ ਮਿਲਣੀ ਬੰਟੀ ਨੂੰ। ਪੁੱਤ, ਤੂੰ ਚਿੰਤਾ ਨਾ ਕਰ, ਬੰਟੀ ਨੂੰ ਮਨਾਉਣ ਦੀ ਜ਼ਿੰਮੇਵਾਰੀ ਮੇਰੀ ਆ। ਬੰਟੀ ਨੇ ਮੈਨੂੰ ਕਿਹਾ ਹੋਇਆ, ਕਹਿੰਦਾ ਮੇਰੇ ਵਾਸਤੇ ਕੁੜੀ ਲੱਭ। ਮੈਨੂੰ ਤਾਂ ਪਤਾ ਹੀ ਨਹੀਂ ਸੀ ਆਪਦੇ ਘਰੀ ਬੈਠੀ ਹੈ ਕੁੜੀ ਤਾਂ। ਫਿਰ ਪੁੱਤ, ਤੇਰੇ ਤੇ ਬੰਟੀ ਦੇ ਰਿਸ਼ਤੇ ਦੀ ਕਰਾਂ ਤੇਰੇ ਡੈਡੀ ਲਈ ਗੱਲ?
ਹਾਂਜੀ ਫੁੱਫੜ ਜੀ, ਜਿਵੇਂ ਤੁਹਾਨੂੰ ਸਹੀ ਲੱਗਦਾ। ਵੈਸੇ ਵੀ ਜੋ ਮੇਰੀ ਪਸੰਦ ਆ, ਉਹੀ ਉਹਨਾਂ ਦੀ ਪਸੰਦ ਆ।
ਜਿਉਂਦੀ ਰਹਿ ਧੀਏ, ਖੁਸ਼ ਕਰਤਾ ਅੱਜ। ਚੱਲ ਸਤਨਾਮ ਨਾਲ ਕਰਦਾ ਬੰਟੀ ਰਿਸ਼ਤੇ ਦੀ ਗੱਲ। ਨਾ ਨਾ ਨਾ। ਜੇ ਰੀਤ ਨੂੰ ਪਤਾ ਲੱਗ ਗਿਆ ਤਾਂ ਕੋਈ ਨਾ ਕੋਈ ਸਿਆਪਾ ਖੜਾ ਕਰ ਦੂ। ਬੰਟੀ ਨੂੰ ਬੁਲਾ ਲੈਣਾ ਉਰੇ ਫਿਰ ਮੈਂ।
ਸਤਿ ਸ਼੍ਰੀ ਅਕਾਲ ਤਾਇਆ।
ਹੋਰ ਬੰਟੀ ਪੁੱਤ, ਠੀਕ ਆ?
ਠੀਕ ਹੈ।
ਵਧੀਆ ਪੁੱਤ।
ਸਿਮਰ ਪੁੱਤ, ਚਾਹ ਲੈ ਕੇ ਆਈ।
ਆ ਲਓ ਫੁੱਫੜ ਜੀ ਚਾਹ।
ਪੁੱਤ ਸੰਭਲ ਕੇ ਜਾ ਪੁੱਤ।
ਤਾਇਆ ਲੈ।
ਬੰਟੀ ਪੁੱਤ, ਜਾ ਹੱਥ ਧੋਇਆ, ਤੌਲੀਆ ਲੈ ਕੇ ਆ ਸਿਮਰ ਪੁੱਤ। ਕੀ ਹੋ ਰਿਹਾ ਜਵਾਕਾਂ ਇਹਨੂੰ?
ਕੀ ਹੋਇਆ ਸਰਦਾਰ ਜੀ, ਕਿੱਧਰ ਆ ਧਿਆਨ ਤੁਹਾਡਾ?
ਮੇਰਾ ਤਾਂ ਧਿਆਨ ਕਿਤੇ ਨਹੀਂ ਹੈਗਾ ਸਿਮਰ, ਤੂੰ ਹੀ ਬਾਹਲੀ ਸ਼ਰਾਰਤਨ ਹੈਗੀ। ਆ ਗਈ। ਹੋਰ ਤਾਇਆ, ਕਿਵੇਂ ਬੁਲਾਇਆ ਸੀ ਤਾਂ ਮੈਨੂੰ ਫਿਰ?
ਉਹ ਪੁੱਤ, ਗੱਲ ਤਾਂ ਐਵੇਂ ਹੈਗੀ, ਮੈਂ ਤੇਰੇ ਨਾਲ ਗੱਲ ਕਰਨੀ ਸੀ ਤੇਰੇ ਤੇ ਸਿਮਰ ਦੇ ਰਿਸ਼ਤੇ ਬਾਰੇ।
ਹਾਂ ਤਾਇਆ। ਅੱਛਾ ਤਾਇਆ, ਫਿਰ ਇਹ ਰਿਸ਼ਤੇ ਦੀ ਗੱਲ ਤਾਂ ਤੁਸੀਂ ਮੇਰੇ ਵੱਡੇ ਬਾਈ ਨਾਲ ਹੀ ਕਰ ਲੈਂਦੇ, ਸਤਨਾਮ ਨਾਲ।
ਉਹ ਤਾਂ ਮੈਂ ਜਾਣਦਾ ਪੁੱਤ, ਸਤਨਾਮ ਨਾਲ ਗੱਲ ਕਰਨੀ ਚਾਹੀਦੀ ਸੀ, ਪਰ ਤੇਰੀ ਵੀ ਰਾਏ ਜ਼ਰੂਰੀ ਆ, ਤੇਰੇ ਦਿਲ 'ਚ ਕੀ ਹੈਗਾ।
ਰਾਏ ਤਾਂ ਤਾਇਆ ਮੇਰੀ ਵੀ ਉਹਨਾਂ ਨਾਲ ਹੀ ਹੈ, ਪਰ ਮੈਂ ਤਾਂ ਐਂ ਡਰਦਾ ਸੀਗਾ ਵੀ ਪਿੰਡ ਦੇ ਲੋਕ ਕੀ ਕਹਿਣਗੇ।
ਪੁੱਤ, ਲੋਕਾਂ ਦਾ ਕੀ ਹੈਗਾ, ਤੈਨੂੰ ਅੱਗੇ ਟਿੱਚਰਾਂ ਨਹੀਂ ਕਰਦੇ ਲੋਕ? ਤੂੰ ਆਪਦੀ ਜ਼ਿੰਦਗੀ ਬਾਰੇ ਸੋਚ, ਲੋਕਾਂ ਦੀ ਨਾ ਸੁਣ ਤੂੰ। ਤੂੰ ਮੈਨੂੰ ਦੱਸ ਦੀ ਪੁੱਤ ਬਣ ਕੇ ਰਾਏ ਕਰਕੇ।
ਚੱਲ ਤਾਇਆ, ਫਿਰ ਮੈਂ ਤੈਨੂੰ ਦੱਸ ਦੂੰਗਾ ਨਾ ਸ਼ਾਮ ਨੂੰ।
ਠੀਕ ਆ ਪੁੱਤ।
ਬਾਈ ਨਾਲ ਸਲਾਹ ਕਰਕੇ।
ਹਾਂ, ਕਰ ਲਈ ਸਤਨਾਮ ਨਾਲ ਗੱਲ, ਠੀਕ ਆ?
ਹਾਂ, ਚੱਲ ਮੈਂ ਤਾਂ ਚੱਲਦਾ ਤਾਇਆ।
ਠੀਕ ਆ ਪੁੱਤ।
ਬੰਟੀ, ਇੱਕ ਮਿੰਟ ਗੱਲ ਸੁਣੀ।
ਹਾਂ ਸਿਮਰ।
ਤੂੰ ਏਦਾਂ ਕਾਹਤੋਂ ਕਿਹਾ ਕਿ ਮੈਂ ਸੋਚ ਕੇ ਦੱਸੂੰਗਾ? ਕਿਉਂ, ਤੈਨੂੰ ਮੈਂ ਪਸੰਦ ਨਹੀਂ ਹੈਗੀ?
ਪਸੰਦ ਤਾਂ ਹੈਗੀ ਆ ਸਿਮਰ, ਪਰ ਮੈਂ ਫਿਰ ਵੀ ਆਪਣੇ ਬਾਈ ਨਾਲ ਗੱਲ ਕਰਕੇ ਸਲਾਹ ਕਰਕੇ ਦੱਸੂੰਗਾ। ਉਹਨਾਂ ਦੀ ਸਲਾਹ ਤੋਂ ਬਿਨਾਂ ਮੈਂ ਫੈਸਲਾ ਨਹੀਂ ਲੈ ਸਕਦਾ।
ਉਹ ਹਾਂ ਵੀ ਬੰਟੀ, ਕਿਵੇਂ ਪਿਆ ਹੈ?
ਕੀ ਹਾਲ ਆ ਬਾਈ ਜੱਸ?
ਵਧੀਆ, ਤੂੰ ਦੱਸ।
ਬਹਿ ਜਾ। ਵਧੀਆ ਟਾਈਮ ਨਾਲ ਹੀ ਆ ਗਿਆ ਤੂੰ ਵੀ।
ਕਿਉਂ, ਕੀ ਗੱਲ ਹੋ ਗਈ?
ਉਹ ਸਲਾਹ ਕਰਨੀ ਸੀ ਬਾਈ ਯਾਰ ਤੇਰੇ ਨਾਲ ਇੱਕ।
ਹਾਂ ਹਾਂ, ਦੱਸ ਕੀ ਸਲਾਹ ਲੈਣੀ ਆ? ਸਲਾਹ ਦੇਣ ਵਾਸਤੇ ਹੀ ਬੈਠੇ ਆਪਾਂ।
ਉਹ ਮਾਨ ਤਾਂ ਆਇਆ ਨਹੀਂ ਹੈਗਾ?
ਹਾਂ।
ਪਾਲੋ ਤਾਈ।
ਹਾਂ ਹਾਂ ਹਾਂ।
ਉਹਦੀ ਭਤੀਜੀ ਹੈ ਇੱਕ।
ਅੱਛਾ।
ਉਰੇ ਆਈ ਹੋਈ ਹੈਗੀ।
ਅੱਛਾ।
ਆਹ ਦੇਖ, ਫੋਟੋ ਦੇਖ।
ਕੁੜੀ ਤਾਂ ਸੋਹਣੀ ਐ।
ਮੈਂ ਪਸੰਦ ਕਰਦਾ ਯਾਰ ਬਈ ਇਹਨੂੰ।
ਅੱਛਾ।
ਵਿਆਹ ਕਰਵਾਉਣਾ ਚਾਹੁੰਦਾ ਯਾਰ।
ਤੈਨੂੰ ਪਸੰਦ ਕਰਦੀ ਐ ਇਹ?
ਹਾਂ ਬਈ, ਪਸੰਦ ਤਾਂ ਕਰਦੀ ਹੈਗੀ।
ਪੱਕਾ ਪਤਾ ਹੈ?
ਹਾਂ, ਪੱਕਾ ਪਤਾ ਬਈ।
ਠੀਕ ਹੈ। ਕਿੱਥੋਂ ਦੀ ਹੈ ਕੁੜੀ?
ਇਹ ਤਾਂ ਸੰਗਰੂਰ ਦੇ ਲਈ ਪਿੰਡ ਹੈ ਬਾਲੀਆਂ, ਉੱਥੋਂ ਦੀ ਹੈਗੀ। ਉਰੇ ਆਈ ਹੋਈ ਹੈ ਭੂਆ ਕੋਲ, ਛੁੱਟੀਆਂ ਨੇ ਮੈਨੂੰ ਲੱਗਦਾ ਇਹਨੂੰ ਕਾਲਜ ਦੀਆਂ।
ਯਾਰ ਮੈਂ ਤੈਨੂੰ ਬੰਟੀ ਗੱਲ ਕਹਿਣਾ ਗਾ।
ਹਾਂ ਬਈ।
ਦੇਖ ਕੁੜੀ ਵੀ ਬਹੁਤ ਵਧੀਆ ਹੈ ਨਾ, ਸੋਹਣੀ ਵੀ ਹੈ, ਪੜ੍ਹੀ ਲਿਖੀ ਵੀ ਹੋਊਗੀ। ਯਾਰ ਤੇਰੀ ਭਾਬੀ ਨੇ ਨਾ ਹੋਣ ਨਹੀਂ ਦੇਣਾ ਸਾਕ।
ਹੋਰ ਬਈ ਯਾਰ, ਇਸੇ ਗੱਲ ਦਾ ਤਾਂ ਰੌਲਾ ਯਾਰ। ਉਹ ਤਾਂ ਪਹਿਲੀ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਮਤਲਬ ਪਹਿਲੀ ਮੋੜ ਦਿੰਦੀ ਹੈਗੀ। ਤਾਇਆ ਆਇਆ ਸੀਗਾ, ਮੇਰੇ ਰਿਸ਼ਤੇ ਦੀ ਗੱਲ ਕਰਦਾ ਸੀਗਾ।
ਅੱਛਾ।
ਬਸ ਉਹਨੂੰ ਪਹਿਲੀ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਪਹਿਲੀ ਵਾਪਸ ਮੋੜਤਾ। ਇਹ ਭਾਬੀ ਨੇ ਤਾਂ ਬਹੁਤ ਔਖਾ ਕਰ ਰੱਖਿਆ ਮੈਨੂੰ।
ਉਹ ਪਹਿਲਾਂ ਮੈਂ ਵੀ ਕੀਤੀ ਸੀ ਤੇਰੇ ਰਿਸ਼ਤੇ ਦੀ ਗੱਲ ਬਾਈ ਨਾਲ।
ਠੀਕ ਹੈ ਬਈ।
ਮੈਨੂੰ ਵੀ ਉਦੋਂ ਪਤਾ ਲੱਗਾ ਤੇਰੀ ਭਾਬੀ ਨੇ ਜਵਾਬ ਦਵਾਤਾ, ਰਿਸ਼ਤਾ ਤੈਨੂੰ ਮੈਂ ਹੀ ਕਰਾਂਦਾ।
ਹੋਰ ਹੋਰ ਬਈ, ਭਾਬੀ ਨਹੀਂ ਹੋਣ ਦਿੰਦੀ ਯਾਰ ਮੇਰਾ। ਕੀ ਕਰਾਂ ਯਾਰ, ਕੋਈ ਗੱਲ ਰਾਹ ਪਾ ਬਈ ਯਾਰ ਤੂੰ।
ਹੋਰ ਉਹੀ ਰਾਹ ਦਾ ਰੋੜਾ ਬਣੀ ਬੈਠੀ ਹੈ ਯਾਰ। ਹੱਲ ਤਾਂ ਫਿਰ ਇੱਕੋ ਹੀ ਹੈ।
ਦੱਸ ਬਈ ਕੀ ਹੱਲ ਹੈਗਾ?
ਜਾਂ ਤਾਂ ਫਿਰ ਜਿਹੜੀ ਵੀ ਗੱਲ ਹੁੰਦੀ ਆ ਭਾਬੀ ਤੱਕ ਪਹੁੰਚਣ ਨਾ ਦਿਆ ਕਰ।
ਠੀਕ ਹੈ ਬਈ।
ਕੋਈ ਰਿਸ਼ਤੇ ਵਾਲਾ ਆਉਂਦਾ ਹੈ, ਤੂੰ ਆਪਦੇ ਬਾਈ ਨੂੰ ਸਮਝਾ, ਗੱਲ ਕਰ ਵੀ ਬਾਹਰੋਂ ਬਾਹਰ ਹੀ ਕੰਮ ਨਿਬੜ ਜੇ, ਉਹਦੇ ਤੱਕ ਤਾਂ ਤੂੰ ਗੱਲ ਨਾ ਪਹੁੰਚਾ। ਜੇ ਗੱਲ ਉਹਦੇ ਤੱਕ ਪਹੁੰਚ ਗਈ, ਤੈਨੂੰ ਪਤਾ ਹੀ ਹੈ ਫਿਰ ਪਹਿਲਾਂ ਕਿੰਨੇ ਰਿਸ਼ਤੇ ਮੋੜੇ ਨੇ।
ਗੱਲ ਤਾਂ ਤੇਰੀ ਸਹੀ ਹੈ ਬਈ।
ਮੈਂ ਐਂ ਕਹਿਣਾ ਵੀ ਸੋਹਣੀ ਕੁੜੀ ਆ, ਵਧੀਆ ਹੈਗੀ, ਜੇ ਇਹ ਕੇਰ ਹੱਥੋਂ ਲੰਘ ਗਈ ਨਾ, ਨਾ ਇਹੋ ਜਿਹੀ ਕੁੜੀ ਮਿਲਣੀ ਹੈ। ਜੇ ਤੇਰੀ ਭਾਬੀ ਨੇ ਆਪਦੇ ਪੇਕਿਆਂ ਤੋਂ ਲਿਆਂਦੀ ਕੋਈ ਕੁੜੀ, ਜੱਬੜ ਜੀ ਹੋਊਗੀ, ਨਾ ਉਹਨੂੰ ਬੋਲਣ ਦਾ ਲੱਖਣ ਨਾ ਹੋਰ, ਤੇਰੀ ਸਾਰੀ ਲਾਈਫ ਖਰਾਬ ਕਰ ਦੂ।
ਗੱਲ ਤਾਂ ਤੇਰੀ ਸਹੀ ਹੈ। ਉਹ ਕਹਿੰਦੀ ਹੈ, ਕਹਿੰਦੀ ਵੀ ਮੇਰਾ ਰਿਸ਼ਤਾ ਲੈ। ਹੁਣ ਜਿਹੇ ਜਿਹੀ ਆਪ ਆ ਉਹ, ਉਹੀ ਜਿਹੀ ਮੈਨੂੰ ਲਿਆ ਕੇ ਲਿਆਉਣ ਨੂੰ ਫਿਰਦੀ ਹੈ।
ਉਹ ਰਹਿਣ ਦੇ ਤੂੰ। ਉਹੀ ਤਾਂ ਗੱਲ ਆ, ਗਾਹਾਂ ਤੇਰੇ ਜਵਾਕਾਂ ਤੇ ਰੋਹ ਮਾਰੀ ਜਾਇਆ ਕਰੂਗੀ।
ਸਹੀ ਗੱਲ ਹੈ ਬਈ। ਬਾਕੀ ਤੈਨੂੰ ਮੇਰੇ ਸੁਭਾਅ ਦਾ ਤਾਂ ਪਤਾ ਹੈਗਾ।
ਉਹੀ ਗੱਲ ਆ। ਉਹ ਨਾਲੇ ਇੱਕ ਗੱਲ ਹੈ, ਕਹਿੰਦੇ ਆਪਦਾ ਤਾਂ ਆਪਦਾ ਹੀ ਹੁੰਦਾ ਹੈਗਾ, ਹੈ ਨਾ।
ਸਹੀ ਗੱਲ ਆ ਬਈ।
ਹੁਣ ਉਹ ਤਾਂ ਆਪਦੀ ਲਿਆਊਗੀ, ਉਹ ਆਪਦੀ ਬਾਰੇ ਸੋਚੂ, ਤੇਰੇ ਬਾਰੇ ਥੋੜ੍ਹੀ ਸੋਚੂਗੀ।
ਸਹੀ ਗੱਲ ਆ ਬਈ ਤੇਰੀ।
ਤੇਰਾ ਭਾਈ ਤੇਰੇ ਬਾਰੇ ਸੋਚੂ।
ਹੂੰ ਹੂੰ।
ਹੁਣ ਗੱਲ ਇਹੀ ਹੈ ਮੁੱਕਦੀ ਵੀ ਤੂੰ ਗੱਲ ਕਰ, ਠੀਕ ਆ।
ਪਰ ਤੂੰ ਐਂ ਕਰੀਂ ਬਈ, ਤੂੰ ਮੇਰਾ ਸਾਥ ਦੇ ਯਾਰ।
ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਆ, ਜਦੋਂ ਮਰਜ਼ੀ ਮੈਨੂੰ ਫੋਨ ਕਰ, ਅੱਧੀ ਰਾਤ ਨੂੰ ਤੇਰੇ ਕਣੀ ਹਾਜ਼ਰ ਆਪਾਂ।
ਚੱਲ ਫਿਰ ਆਪਾਂ ਇਹ ਕੰਮ ਪੂਰ ਚਾੜਨਾ ਬਈ।
ਪਰ ਭਾਬੀ ਨੂੰ ਪਤਾ ਨਾ ਲੱਗੇ।
ਭਾਬੀ ਨੂੰ ਨਾ ਪਤਾ ਲੱਗਣ ਦਿੰਦਾ, ਹੁਣ ਤੇਰੇ ਹੱਥ ਆ ਸਾਰਾ ਇਹ।
ਕੋਈ ਟੈਨਸ਼ਨ ਨਾ ਲੈ ਤੂੰ, ਮੈਂ ਆਪੇ ਕਰਾ ਦੂੰਗਾ। ਬਸ ਭਾਬੀ ਤੋਂ ਰੱਖ ਪੜਦਾ ਤੇ ਬਾਕੀ ਮਾਨ ਤਾਂ ਇਹਨਾਂ ਆਪਾਂ ਕਰ ਲਾਂਗੇ ਗੱਲ ਵੀ ਕੀ।
ਹਾਂ, ਅੰਦਰ ਗਤੀ ਆਪਾਂ ਗੱਲ ਕਰ ਲਾਂਗੇ, ਨਾਲੇ ਤਾਈ ਨਾਲ ਕਰ ਲਾਂਗੇ ਗੱਲ ਸਾਰੀ ਆਪਾਂ, ਠੀਕ ਹੈ। ਤੂੰ ਹੀ ਗੱਲ ਕਰੀਂ ਬਈ ਸਾਰੀ ਫਿਰ ਯਾਰ।
ਤੂੰ ਆਪਦੇ ਭਾਈ ਨੂੰ ਵੀ ਸਮਝਾ ਮਾੜਾ ਮੋਟਾ,
ਹਾਂ, ਭਾਈ ਨਾਲ ਮੈਂ ਆਥਣੇ ਜਾ ਕੇ ਗੱਲ ਕਰਦਾ ਫਿਰ ਮੈਂ।
ਨਾਲੇ ਤੂੰ ਵੀ ਮਾੜਾ ਜਿਹਾ ਹੋ ਖੋਇਆ ਕਰ, ਤੂੰ ਤਾਂ ਜ਼ਿਆਦਾ ਹੀ ਥੋੜਾ ਚੁੱਪ ਰਹਿਣਾ ਹੈਗਾ।
ਉਹ ਯਾਰ ਤੈਨੂੰ ਪਤਾ ਭਰਜਾਈ ਯਾਰ ਬਾਹਲਾ ਔਖਾ ਕਰਦੀ ਹੈ, ਕੱਪੜਾ ਲੀੜਾ ਵੀ ਨਹੀਂ ਚੱਜ ਨਾਲ ਧੋਂਦੀ ਹੈਗੀ।
ਓਏ ਜ਼ਮੀਨ ਤਾਂ ਤੇਰੀ ਐ।
ਜ਼ਮੀਨ ਤਾਂ ਹੈਗੀ ਹੈ ਬਾਈ।
ਤੂੰ ਕਹਿ ਮਾੜਾ ਮੋਟਾ ਬਾਈ ਨੂੰ ਕਿਹਾ ਕਰ ਵੀ ਐਂ ਕਰਕੇ ਵੀ ਕੱਪੜੇ ਨਹੀਂ ਧੋਂਦੀ ਹੈਗੀ, ਨਾ ਮੈਨੂੰ ਰੋਟੀ ਦਿੰਦੀ ਹੈ ਚੱਜ ਨਾਲ, ਮਾੜਾ ਮੋਟਾ ਦਬਕਾ ਵੀ ਰੱਖਿਆ ਕਰ।
ਉਹ
ਤੂੰ ਤਾਂ ਹੁਣ ਚੁੱਪ ਕਰ ਜਾਂਦਾ, ਉਹ ਜਿੰਨਾ ਆਪਾਂ ਚੁੱਪ ਕਰਦੇ ਹਾਂ ਅਗਲੇ ਮੂਹਰੇ ਓਨੇ ਸਿਰ ਚੜ੍ਹਦਾ।
ਬਾਈ ਵੀ ਨਹੀਂ ਬੋਲਦਾ ਬਾਈ ਉਹਦੇ ਮੂਹਰੇ ਤਾਂ, ਤੇਜ਼ੀ ਬਾਹਲੀ ਆ ਯਾਰ।
ਓਏ ਇਹੋ ਜਿਹੀ ਇੱਕ ਹੋਰ ਲਿਆਉਣ ਨੂੰ ਫਿਰਦੀ ਆ ਹਲੇ।
ਚੱਲ ਆਪਾਂ ਇਹ ਕੰਮ ਫਿਰ ਪੂਰ ਕਰਦੇ ਹਾਂ ਬਾਈ ਛੇਤੀ ਤੋਂ ਛੇਤੀ। ਠੀਕ ਹੈ।
ਚੱਲ ਠੀਕ ਹੈ, ਚੰਗਾ ਫਿਰ ਮੈਨੂੰ ਦੱਸ ਦੀ ਜਿਵੇਂ ਵੀ ਰਾਏ ਬਣੀ।
ਹਾਂ ਠੀਕ ਹੈ ਬਾਈ।
ਠੀਕ ਹੈ।
ਠੀਕ ਆ, ਤੂੰ ਤਾਏ ਨਾਲ ਗੱਲ ਕਰੀਂ। ਚੱਲ ਮੈਂ ਵੀ ਫਿਰ ਆਉਣਾ ਅੱਧੇ ਘੰਟੇ ਤੱਕ ਘਰੇ, ਠੀਕ ਹੈ।
ਠੀਕ ਹੈ, ਚੱਲ ਚੰਗਾ ਫਿਰ।
ਹਾਂ ਠੀਕ ਹੈ ਬਾਈ। ਇਹੀ ਪੂਰ ਚਾੜੂ ਆਪਾਂ।
ਨਾ ਆ ਗਿਆ ਲਾੜ ਮਸਤੀਆਂ ਕਰਕੇ, ਕੋਈ ਡੰਗਰ ਵੱਛੇ ਦੀ ਯਾਦ ਹੈਗੀ ਹੈ ਕਿ ਨਹੀਂ? ਸਵੇਰ ਦਾ ਉੱਜੜਿਆ ਹੋਇਆ ਹੈ।
ਉਹ ਭਾਬੀ, ਮੈਂ ਤਾਂ ਬੈਂਕ ਗਿਆ ਸੀਗਾ, ਥੋੜ੍ਹਾ ਜ਼ਰੂਰੀ ਕੰਮ ਸੀਗਾ।
ਨਾ ਹੁਣ ਤੂੰ ਝੂਠ ਵੀ ਬੋਲਣ ਲੱਗ ਗਿਆ ਮੈਨੂੰ ਚੌਰਿਆ। ਮੈਨੂੰ ਪਤਾ ਜਿਹੜੀ ਤੁਹਾਡੀ ਖਿਚੜੀ ਪੱਕਦੀ ਆ। ਤੂੰ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦਾ ਵੀ ਮੈਂ ਤਾਏ ਕੇ ਘਰੇ ਗਿਆ ਸੀ? ਮੈਨੂੰ ਤਾਂ ਸਮਝ ਨਹੀਂ ਆਉਂਦਾ ਵੀ ਸਿਮਰ ਨੇ ਤੇਰੇ 'ਚ ਇਹੋ ਜਿਹਾ ਕੀ ਦੇਖ ਲਿਆ ਬਿੱਜੂ 'ਚ ਵੀ ਜਿਹੜਾ ਤੈਨੂੰ ਪਸੰਦ ਕਰੀ ਬੈਠੀ ਆ। ਨਾ ਮੈਂ ਪਾਗਲ ਆ, ਤੇਰੇ ਪਿੱਛੇ ਇੰਨੇ ਰਿਸ਼ਤੇ ਲਈ ਫਿਰਦੀ ਆ, ਮੈਨੂੰ ਤਾਂ ਤੈਂ ਹੱਥ ਪੱਲਾ ਫੜਾਇਆ ਨਹੀਂ। ਤਾਏ ਨੇ ਇੱਕ ਵਾਰੀ ਕਿਹਾ, ਤੂੰ ਉਹਦੀ ਕੁੱਛੜ 'ਚ ਵੜ ਕੇ ਬੈਠ ਗਿਆ। ਬੇਅਕਲ ਨੂੰ ਹੱਥ ਪੱਲਾ ਮਾਰ ਮਾੜਾ ਮੋਟਾ। ਨਾਲੇ ਗੱਲ ਸੁਣ ਲੈ ਮੇਰੀ, ਆ ਜਿਹੜੀ ਤੁਸੀਂ ਰਲ ਮਿਲ ਕੇ ਖਿਚੜੀ ਪਕਾਉਣ ਦੀ ਸੋਚਦੇ ਨਾ, ਮੈਂ ਉਹ ਪੱਕਣ ਨਹੀਂ ਦੇਣੀ, ਕਿਤੇ ਹਵਾ 'ਚ ਫਿਰਦੇ ਹੋਵੋ।
ਉਹ ਚੁੱਪ ਕਰ ਜਾ ਕਰ ਕਿਸੇ ਟਾਈਮ, ਹਰ ਵਕਤ ਬੋਲਣ ਤੇ ਰਹਿੰਦੇ, ਸਾਰਾ ਪਿੰਡ ਚੱਕ ਰੱਖਿਆ ਦਾ ਉੱਤੇ।
ਆ ਦੇਖ ਲਓ ਇਹਦੀਆਂ ਕਰਤੂਤਾਂ, ਹਜੇ ਮੈਂ ਪਿੰਡ ਚੱਕ ਲਿਆ। ਨਾ ਹੁਣ ਤੂੰ ਕਿੱਧਰ ਬੁੱਥਾ ਚੱਕਿਆ?
ਚੱਲ ਅੰਦਰ।
ਮੱਝਾਂ ਖੜੀਆਂ ਜੇ ਧਾਰਾਂ ਕੱਢ ਲੈ ਜਾ ਕੇ।
ਓਏ ਅੰਦਰ ਆ ਜਾ ਤੂੰ, ਚੱਲ ਕੰਮ ਕਰ ਆਪਦਾ। ਉਹ ਬੰਟੀ ਬਾਈ, ਕੀ ਹੋਇਆ? ਉਹ ਯਾਰ ਖੜਾ ਹੋ, ਤੂੰ ਕਿਉਂ ਰੋਣ ਲੱਗ ਰਿਹਾ? ਤੈਨੂੰ ਪਤਾ ਹੈਗਾ ਤੇਰੀ ਭਰਜਾਈ ਦੇ ਸੁਭਾਅ ਦਾ, ਉਹ ਤਾਂ ਐਂ ਤਾਂ ਉਹ ਬੋਲਦੀ ਰਹਿੰਦੀ ਹੈਗੀ। ਇੰਨੀ ਟੈਨਸ਼ਨ ਨਾ ਲਿਆ ਕਰ, ਕੋਈ ਨਹੀਂ ਮੈਂ ਹੈਗਾ।
ਦੇਖ ਵੀਰੇ, ਮੈਂ ਭਾਬੀ ਦਾ ਕੀ ਵਿਗਾੜਿਆ ਹੈਗਾ? ਤੁਸੀਂ ਭਾਬੀ ਨੂੰ ਸਮਝਾਓ ਵੀਰੇ, ਮੈਨੂੰ ਕੁਛ ਨਹੀਂ ਚਾਹੀਦਾ, ਨਾ ਕੋਈ ਜ਼ਮੀਨ 'ਚੋਂ ਹਿੱਸਾ, ਨਾ ਕੋਈ ਘਰ 'ਚੋਂ, ਬਸ ਮੇਰੇ ਤੋਂ ਸਿਮਰ ਨਾ ਦੂਰ ਕਰੋ। ਸਿਮਰ ਬਹੁਤ ਵਧੀਆ ਕੁੜੀ ਹੈਗੀ।
ਉਹ ਬੰਟੀ ਚੁੱਪ ਕਰ, ਤੂੰ ਰੋ ਨਾ ਬਾਈ, ਤੂੰ ਐਂ ਕਰ, ਤੂੰ ਮੇਰੇ ਨਾਲ ਘਰੇ ਚੱਲ।
ਨਾ ਵੀਰੇ, ਮੈਂ ਨਹੀਂ ਜਾਣਾ ਹੈਗਾ, ਮੇਰਾ ਨਹੀਂ ਦਿਲ ਕਰਦਾ ਹੈਗਾ ਘਰੇ ਜਾਣ ਨੂੰ।
ਚੱਲ ਬੰਟੀ ਘਰੇ ਚੱਲ, ਤੂੰ ਐਂ ਨਾ ਕਰਦੇ ਹੁੰਦੇ।
ਨਹੀਂ ਵੀਰੇ, ਮੈਂ ਨਹੀਂ ਜਾਣਾ ਹੈਗਾ ਘਰੇ।
ਕਿਉਂ ਐਂ ਕਿਉਂ ਕਰ ਰਿਹਾ ਯਾਰ, ਤੂੰ ਕਿਉਂ ਉਹ ਕਰਦਾ ਗਾ?
ਬਸ ਵੀਰੇ ਤੁਸੀਂ ਜਾਓ, ਮੈਨੂੰ ਅੱਧੇ ਘੰਟੇ ਲਈ ਇਕੱਲਾ ਛੱਡ ਦਿਓ ਸਿਰਫ।
ਰੀਤ, ਰੋਟੀ ਲੈ ਕੇ ਦੇ।
ਲਿਆਉਣੀ।
ਬੰਟੀ ਆਇਆ ਨਹੀਂ ਰੋਟੀ ਖਾਣ?
ਮੈਨੂੰ ਕੀ ਪਤਾ ਬੰਟੀ ਦਾ, ਮੈਂ ਕਿਹੜਾ ਉਹਦੀ ਪੀਏ ਲੱਗੀ ਆ। ਸਾਰਾ ਦਿਨ ਬੰਟੀ ਬੰਟੀ।
ਉਹ ਇੰਨਾ ਨਾ ਬੋਲਿਆ ਕਰ ਤੂੰ, ਵਿਚਾਰੇ ਨੇ 2 ਦਿਨ ਹੋ ਗਏ ਰੋਟੀ ਨਹੀਂ ਖਾਧੀ।
ਫਿਰ ਮੈਂ ਕੀ ਕਰਾਂ? ਮੈਂ ਉਹਨੂੰ ਕਿਹਾ ਵੀ ਉੱਥੇ ਜਾ ਕੇ ਬਹਿ ਜਾ। ਘਰ ਪਤਾ ਮੈਂ ਕਿੰਨੀ ਔਖੀ ਹੁੰਨੀ ਆ, ਸਾਰੇ ਕੰਮ ਆਪ ਕਰਨੇ ਪੈਂਦੇ ਨੇ। ਨਾ ਤੁਸੀਂ ਆ ਰੋਟੀਆਂ ਕਿੱਧਰ ਚੱਕੀਆਂ ਹੁਣ?
ਬੰਟੀ ਤੇ ਕਹਿਣਾ ਬਾਗਲ ਚ।
ਬੰਟੀ ਨੂੰ ਦੇਖਿਓ ਨਾ ਬਾਗਲ 'ਚ।
ਬੰਟੀ ਬਈ, ਖੜਾ ਹੋ, ਐਂ ਕਰ, ਰੋਟੀ ਖਾ ਲਾ।
ਕੋਈ ਨਾ ਬਈ, ਰੱਖ ਦੇ, ਮੈਂ ਖਾ ਲੂੰਗਾ ਬਾਅਦ 'ਚ।
ਉਹ ਨਹੀਂ ਯਾਰ, ਤੈਨੂੰ ਹਜੇ ਵੀ ਤੇਰੀ ਭਰਜਾਈ ਦੀਆਂ ਗੱਲਾਂ ਦਾ ਗੁੱਸਾ ਗਾ?
ਨਾ ਬਈ, ਗੁੱਸਾ ਤਾਂ ਹੁਣ ਤਾਂ ਕੋਈ ਨਹੀਂ ਹੈਗਾ, ਬਸ ਮੈਂ ਰੋਟੀ ਬਾਅਦ 'ਚ ਖਾ ਲੂੰਗਾ ਜੇ ਮੈਨੂੰ ਭੁੱਖ ਨਹੀਂ ਹੈਗੀ।
ਉਹ ਐਂ ਨਹੀਂ ਕਰਦੇ ਹੁੰਦੇ ਬੰਟੀ, ਮੈਨੂੰ ਪਤਾ ਤੂੰ ਇੰਨਾ ਘਬਰਾਇਆ ਖੜਾ ਗਾ, ਕਿਉਂ ਘਬਰਾਉਣਾ ਇੰਨਾ? ਉਹ ਤੈਨੂੰ ਪਤਾ ਤਾਂ ਹੈ, ਉਹ ਤਾਂ ਐਵੇਂ ਅਵਾ ਤਵਾ ਬੋਲਦੀ ਰਹਿੰਦੀ ਹੈਗੀ, ਤੂੰ ਕਿਉਂ ਗੁੱਸਾ ਕਰਦਾ ਨਾ ਉਹਦਾ?
ਨਹੀਂ ਬਈ, ਮੈਂ ਖਾ ਲੂੰਗਾ, ਕੋਈ ਨਾ, ਮੈਨੂੰ ਹਜੇ ਭੁੱਖ ਹੀ ਨਹੀਂ ਹੈਗੀ, ਮੈਂ ਖਾ ਲੂੰਗਾ ਕੋਈ ਨਾ, ਤੂੰ ਇੰਨੇ ਕਰ ਲੈ ਕੰਮ ਕੁੰਮ ਬਈ ਕੋਈ।
ਚੱਲ ਕੋਈ ਨਾ, ਮੈਂ ਮਾੜਾ ਜਿਹਾ ਬਾਜ਼ਾਰ ਜਾ ਕੇ ਨਾ ਰੇਹ ਲਿਆਉਣਾ ਗਾ, ਤੂੰ ਖਾ ਲਈ ਚੰਗਾ।
ਕੋਈ ਨਾ ਬਈ, ਮੈਂ ਆਪੇ ਹੀ ਖਾ ਲੂੰਗਾ।
ਹੋਰ ਠੀਕ ਹੈ ਚੰਗਾ।
ਕੋਈ ਨਾ ਬਈ।
ਉਹ ਤਾਇਆ।
ਹਾਂ ਪੁੱਤਰਾ।
ਉਹ ਆਈ ਮਾੜਾ ਜਿਹਾ ਉਰੇ ਬੈਠ, ਮਾੜਾ ਜਿਹਾ ਗੱਲ।
ਦੱਸ ਪੁੱਤ।
ਉਹ ਤਾਇਆ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਅੱਜ ਬੰਟੀ ਨੇ ਪਹਿਲੀ ਵਾਰ ਮੈਥੋਂ ਰੋ ਕੇ ਨਾ ਸਿਮਰ ਦਾ ਹੱਥ ਮੰਗਿਆ। ਜੇ ਇਹ ਕੰਮ ਨਾ ਮੈਂ ਕਰ ਸਕਿਆ ਨਾ, ਫਿਰ ਮੇਰਾ ਵੱਡਾ ਭਰਾ ਹੋਣ ਦਾ ਕੋਈ ਫਾਇਦਾ ਨਹੀਂ।
ਉਹ ਤਾਂ ਠੀਕ ਆ ਪੁੱਤ, ਮੈਨੂੰ ਤਾਂ ਬਹੁਤ ਖੁਸ਼ੀ ਇਸ ਰਿਸ਼ਤੇ ਤੋਂ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਪੁੱਤ। ਮੈਨੂੰ ਤਾਂ ਰੀਤ ਤੋਂ ਡਰ ਲੱਗਦਾ ਗਾ ਕਿ ਤੂੰ ਵਿਆਹ ਵਿੱਚ ਨਾ ਕੋਈ ਰੁਕਾਵਟ ਪੈਦਾ ਕਰ ਦੇ।
ਉਹ ਤਾਇਆ, ਤੂੰ ਉਹ ਫਿਕਰ ਨਾ ਕਰ, ਉਹ ਤਾਂ ਆਪਾਂ ਉਹ ਤੋਂ ਚੋਰੀਆਂ ਚੋਰੀਆਂ ਸਾਰਾ ਕੁਛ ਕਰ ਦੇਣਾ, ਬਸ ਇਹਨਾਂ ਦਾ ਵਿਆਹ ਕਰਾ ਦੇਣਾ ਚੋਰੀ ਚੋਰੀਆਂ, ਉਹਨੂੰ ਪਤਾ ਨਹੀਂ ਲੱਗਣ ਦੇਣਾ ਆਪਾਂ ਨੇ।
ਉਹ ਤਾਂ ਠੀਕ ਆ ਪੁੱਤ, ਬਾਕੀ ਜੇ ਤੂੰ ਤੇਰੀ ਸਹਿਮਤੀ ਹੈ ਨਾ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਕਿ ਮਰਜ਼ੀ ਕਰ ਲੈ ਤੂੰ।
ਹਾਂ, ਤੂੰ ਫਿਕਰ ਨਾ ਕਰ ਤਾਇਆ, ਮੈਂ ਸਾਰਾ ਕੰਮ ਆਪ ਹੀ ਕਰ ਦੇਣਾ, ਬਸ ਗਾਹਾਂ ਰੌਲਾ ਨਹੀਂ ਪੈਣਾ ਚਾਹੀਦਾ।
ਨਾ, ਇਹ ਤਾਂ ਮੈਂ ਤੈਨੂੰ ਉਹੀ ਗੱਲ ਕਹਿਣਾ, ਬੰਟੀ ਨੂੰ ਵੀ ਕਹਦੇ ਥੋੜ੍ਹੀ ਲੁਕੋ ਰੱਖੇ ਇਸ ਰਿਸ਼ਤੇ ਤੋਂ।
ਹਾਂ, ਜੇ ਉਹਨੂੰ ਪਤਾ ਲੱਗ ਗਿਆ ਨਾ, ਐਵੇਂ ਕਲੇਸ਼ ਕਰੂਗੀ।
ਮੈਂ ਤੈਨੂੰ ਵਾਰ-ਵਾਰ ਇਹੀ ਗੱਲ ਕਹਿਣਾ, ਬੰਟੀ ਨੂੰ ਕਦੇ ਬਾਹਲਾ ਰੌਲਾ ਨਾ ਪਾ, ਠੀਕ ਹੈ? ਜੇ ਰੀਤ ਨੂੰ ਪਤਾ ਲੱਗ ਗਿਆ।
ਓਏ ਉਹ ਰੌਲੇ ਵਾਲਾ ਕਿੱਥੇ ਆ ਬੰਦਾ, ਉਹ ਤਾਂ ਵਿਚਾਰਾ 2 ਦਿਨ ਹੋ ਗਏ ਰੋਟੀ ਨਹੀਂ ਖਾਧੀ ਉਹਨੇ ਤਾਂ, ਐਂ ਪਿਆ ਗਾ ਮੰਜੇ 'ਤੇ।
ਚੱਲ ਕੋਈ ਨਾ ਪੁੱਤ, ਉਹਨੂੰ ਕਹਿ ਦੇ ਤੇਰਾ ਤਾਇਆ ਤਾਂ ਕੋਈ ਇਸ ਰਿਸ਼ਤੇ ਇਸ ਤਰ੍ਹਾਂ ਨਹੀਂ ਕਰ ਰਿਹਾ, ਠੀਕ ਹੈ?
ਚੱਲ ਠੀਕ ਹੈ ਤਾਇਆ, ਮੈਂ ਚੱਲਦਾ, ਦੇਖਦੇ ਹਾਂ।
ਠੀਕ ਹੈ ਸਤਨਾਮ ਪੁੱਤ।
ਠੀਕ ਹੈ।
ਸਿਮਰ, ਤੂੰ ਇੱਥੇ? ਨਾਲੇ ਤੂੰ ਰੋ ਕਿਉਂ ਰਹੀ ਹੈਗੀ?
ਆ ਰੋਟੀਆਂ ਖਾਨਾ ਤੂੰ?
ਉਹ ਨਹੀਂ ਯਾਰ, ਇਹ ਤਾਂ ਮੈਂ ਡੰਗਰਾਂ ਨੂੰ ਪਾਉਣ ਵਾਸਤੇ ਲਿਆਇਆ ਸੀਗਾ, ਮੈਂ ਭੁੱਲ ਗਿਆ।
ਉਹ ਪਲੀਜ਼ ਝੂਠ ਨਾ ਬੋਲ।
ਲੈ ਇੱਧਰ ਫੜਾ।
ਆ ਚੱਕੋ ਆਪਣੀਆਂ ਰੋਟੀਆਂ, ਤੁਹਾਨੂੰ ਜਮਾ ਸ਼ਰਮ ਨਹੀਂ ਨਾ ਆਉਂਦੀ?
ਇੱਕ ਮਿੰਟ ਸਿਮਰ, ਰੁਕ ਤਾਂ ਸਹੀ।
ਆਹ ਕੀ ਕਰ ਰਹੇ ਹੋ? ਛੱਡੋ ਮੇਰਾ ਹੱਥ।
ਬੈਠ ਪਹਿਲਾਂ, ਫਿਰ ਛੱਡੂੰਗਾ ਮੈਂ।
ਪਹਿਲਾਂ ਦੱਸੋ ਕਿ ਕੋਈ ਦੇਖ ਲੂਗਾ।
ਬੈਠ ਸਿਮਰ ਇੱਧਰ। ਕੋਈ ਨਾ, ਦੇਖ ਲੈਣ ਦੇ ਕਿਸੇ ਨੂੰ ਦੇਖਦਾ।
ਪਾਗਲ ਹੋ? ਦੱਸੋ ਹੁਣ ਕੀ ਗੱਲ ਆ?
ਮੈਨੂੰ ਲੱਗਦਾ ਸਿਮਰ ਤੂੰ ਮੇਰੇ ਨਾਲ ਗੁੱਸੇ ਆ ਨਾ ਕੱਲ੍ਹ ਵਾਲੀ ਗੱਲ ਤੇ, ਮਾਫ ਕਰ ਦੇ ਸਿਮਰ ਮੈਨੂੰ ਯਾਰ।
ਇੱਦਾਂ ਨਾ ਬੋਲੋ, ਤੁਹਾਡਾ ਵੀ ਕੋਈ ਕਸੂਰ ਨਹੀਂ। ਮੈਂ ਸਮਝਦੀ ਹਾਂ ਤੁਹਾਡਾ ਇਹ ਹੱਕ ਆ ਆਪਣੀ ਫੈਮਿਲੀ ਨਾਲ ਸਲਾਹ ਕਰਨ ਦਾ ਆਪਣੇ ਰਿਸ਼ਤੇ ਬਾਰੇ। ਨਾਲੇ ਇਹ ਆਪਣੇ ਦੋਨਾਂ ਦਾ ਮੇਲ ਨਹੀਂ ਹੈਗਾ, ਦੋ ਪਰਿਵਾਰਾਂ ਦਾ ਮੇਲ ਆ ਅਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇੱਕ ਦੂਜੇ ਨੂੰ ਜਾਣ ਵੀ ਲਵਾਂਗੇ।
ਦੇਖ ਸਿਮਰ, ਮੈਂ ਤੈਨੂੰ ਪਸੰਦ ਕਰਦਾ ਗਾ ਅਤੇ ਤੇਰੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ। ਤੈਨੂੰ ਮੇਰੀ ਭਾਬੀ ਦੇ ਸੁਭਾਅ ਦਾ ਤਾਂ ਪਤਾ ਹੀ ਹੈਗਾ, ਜੇ ਉਹਨੂੰ ਮਾੜਾ ਮੋਟਾ ਵੀ ਆਪਣੇ ਬਾਰੇ ਪਤਾ ਲੱਗ ਗਿਆ ਨਾ, ਉਹਨੇ ਫੇਰ ਆਪਣੇ ਰਿਸ਼ਤੇ ਵਿੱਚ ਕੋਈ ਨਾ ਕੋਈ ਰੁਕਾਵਟ ਪਾ ਦੇਣੀ ਹੈਗੀ।
ਬੰਟੀ, ਤੂੰ ਟੈਨਸ਼ਨ ਨਾ ਲੈ, ਮੈਂ ਸਾਰੀ ਲਾਈਫ ਤੇਰਾ ਸਾਥ ਦਊਂਗੀ। ਪਹਿਲਾਂ ਨਾ ਤੈਨੂੰ ਭਾਬੀ ਕਿੰਨਾ ਬੋਲਦੀ ਰਹਿੰਦੀ ਸੀ, ਹੁਣ ਨਹੀਂ ਉਹ ਕੁਛ ਬੋਲੂਗੀ। ਤੂੰ ਬਸ ਬਾਹਲਾ ਨਾ ਸੋਚਿਆ ਕਰ, ਠੀਕ ਹੈ?
ਠੀਕ ਹੈ ਸਿਮਰ।
ਉਹ ਬੰਟੀ ਪੁੱਤ, ਟੈਨਸ਼ਨ ਨਾ ਲੈ।
ਬੰਟੀ, ਸਿਮਰ ਸਹੀ ਕਹਿੰਦੀ ਹੈਗੀ, ਇਹ ਹਮੇਸ਼ਾ ਤੇਰਾ ਸਾਥ ਦੇਊਗੀ। ਨਾਲੇ ਤੈਨੂੰ ਰੀਤ ਤੋਂ ਡਰਨ ਦੀ ਲੋੜ ਨਹੀਂ, ਰੀਤ ਨੂੰ ਤਾਂ ਆਪਾਂ ਪਤਾ ਹੀ ਨਹੀਂ ਲੱਗਣ ਦੇਣਾ। ਸਮਝ ਲੈ ਵਿਆਹ ਤੇਰਾ ਹੋ ਗਿਆ।
ਬੰਟੀ ਪੁੱਤ, ਬਾਹਲਾ ਨਾ ਸੋਚ ਤੂੰ, ਤੇਰੇ ਨਾਲ ਖੜਿਆ ਸੀ।
ਠੀਕ ਹੈ ਤਾਇਆ।
ਆ ਗਿਆ ਮਹਾਰਾਜ। ਨਾ ਤੈਨੂੰ 3 ਦਿਨ ਹੋ ਗਏ ਬਾਗਲ 'ਚ ਬੈਠੇ ਨੂੰ, ਕੋਈ ਕੰਮ ਧੰਦੇ ਦੀ ਹੈਗੀ ਸੁਰਤ ਵੀ ਕਰਨਾ ਹੈ? ਲੈ ਜਾਣਾ ਰੋਟੀਆਂ ਬਣਾ ਕੇ ਖਾ ਲੈਣਾ, ਕੋਈ ਪਤਾ ਨਹੀਂ ਤੈਨੂੰ। ਜਾ ਮੱਝਾਂ ਭੁੱਖੀਆਂ ਖੜੀਆਂ, ਜਾ ਜਾ ਕੇ ਕੱਖ ਪਾ।
ਬਸ ਕਰ ਭਾਬੀ, ਬਹੁਤ ਹੋ ਗਿਆ, ਬਹੁਤ ਸੁਣ ਲਈਆਂ ਇਹਨੇ ਤੇਰੀਆਂ। ਤੈਨੂੰ ਪਤਾ ਬਹੁਤ ਕਰ ਲਿਆ ਤੁਸੀਂ ਇਹਨਾਂ ਧੱਕਾ। ਜੇ ਕੁਝ ਬੋਲਦਾ ਨਹੀਂ, ਇਹਦਾ ਮਤਲਬ ਇਹ ਥੋੜ੍ਹੀ ਤੁਸੀਂ ਕੁਝ ਵੀ ਬੋਲੀ ਜਾਓਗੇ। ਕਿੰਨਾ ਇਹਦੇ ਨਾਲ ਗੰਦਾ ਸਲੂਕ ਕਰਦੇ ਹੋ। ਇਹਦਾ ਵੀ ਘਰ ਵਿੱਚ ਪੂਰਾ ਹੱਕ ਆ, ਇਹਨੂੰ ਵੀ ਬਰਾਬਰ ਹਿੱਸਾ ਮਿਲੂਗਾ। ਹੁਣ ਇਹ ਤੁਹਾਡੀਆਂ ਹੋਰ ਨਹੀਂ ਸੁਣੂਗਾ, ਬਹੁਤ ਹੋ ਗਿਆ।
ਨਾ ਤੂੰ ਕਾਹਤੋਂ ਸਾਡੇ ਘਰ 'ਚ ਸਫਾਈਆਂ ਦਿੰਨੀ ਆ? ਤੇਰਾ ਕੀ ਹੱਕ ਆ? ਨਾਲੇ ਅਸੀਂ ਇਹਨੂੰ ਹਿੱਸਾ ਦਈਏ ਨਾ ਦਈਏ, ਤੇਰਾ ਤਾਂ ਕੋਈ ਮਤਲਬ ਨਹੀਂ ਹੈਗਾ। ਸਾਡਾ ਦੁੱਧ ਪੀ ਕੇ ਸਾਨੂੰ ਹੀ ਮਿਆਉ।
ਭਾਬੀ, ਅਸੀਂ ਵਿਆਹ ਕਰਾ ਲਿਆ ਹੁਣ, ਠੀਕ ਆ ਨਾ? ਆ ਚੱਕ ਸਬੂਤ, ਦੇਖ ਲਾ।
ਹੈਂ, ਇਹ ਕਿਵੇਂ ਹੋ ਸਕਦਾ ਹੈ?
ਹੋ ਨਹੀਂ ਸਕਦਾ, ਹੋ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਕਿੱਦਾਂ ਲੱਗੀ ਵੀਡੀਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਿਓ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ 15 ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀ ਪਹਿਲੇ ਪਾਰਟ 'ਚ, ਉਹਨਾਂ ਦੇ ਨਾਮ ਬੋਲ ਰਹੇ ਹਾਂ ਆਪਾਂ।
ਪਹਿਲਾ ਹੈਗਾ ਜੀ ਸੰਦੀਪ ਰਾਜਪੂਤ, ਕਾਲੂ ਸਿੰਘ, ਤਰਸੇਮ ਸਿੰਘ, ਮਨਮੋਹਨ ਸਿੱਧੂ, ਹਰਮਨਦੀਪ, ਸਤਿਗੁਰ ਸਿੰਘ, ਗੁਰਪਿਆਰ ਦੇਲਾ, ਅਜਮੇਰ ਸਿੰਘ ਪੰਚ, ਲਵਪ੍ਰੀਤ, ਜਸਕਰਨ ਸਿੱਧੂ, ਤਾਲਿਬ ਸਾਹਿਬ, ਦੁਕਾਲ record, Monika Bansal, Karanjit Singh Virk, director blogs. ਇਹ ਨੇ ਜੀ ਪਹਿਲੇ 15 ਕਮੈਂਟ ਅਤੇ ਤੁਸੀਂ ਵੀ ਇਸ ਪਾਰਟ 'ਚ ਸਭ ਤੋਂ ਪਹਿਲਾਂ 15 ਕਮੈਂਟ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਂ ਬੋਲੀਏ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਧੰਨਵਾਦ ਜੀ।
ਹੋ ਸਕਦਾ ਨਹੀਂ ਹੋ ਗਿਆ ਆ। ਆ ਜਾ ਬੰਟੀ।
ਮੇਰੀ ਹੱਥ ਨਾਲ
ਨਾਲੇ ਇਹ ਵੀ
ਉਹ ਮੈਨੂੰ ਐ ਨਹੀਂ ਮੈਂ ਇੱਧਰਲੇ ਹੱਥ ਨਾਲ ਵੜੂ ਏ।
ਉਹ ਪਹਿਲਾਂ ਬਹੁਤ ਸੋਹਣਾ ਕਰਕੇ ਗਈ ਸੀ ਵਲੋਗ।
ਭੁੱਲ ਗਈ ਯਾਰ ਮੈਨੂੰ ਆ। ਇਹਦਾ ਵੀ ਪੂਰਾ ਕੀ ਹੋਊਗਾ? ਇਹਦਾ ਵੀ ਘਰ ਵਿੱਚ ਪੂਰਾ ਹੱਕ ਹੋਊਗਾ, ਜਿੰਨਾ ਕੰਮ ਤੁਸੀਂ ਕਰਦੇ ਹੋ ਉਹਨੇ ਇਹ ਕਰੂਗਾ, ਇਹਨੂੰ ਬਰਾਬਰ ਹਿੱਸਾ ਮਿਲੂਗਾ, ਠੀਕ ਹੈ?
ਹਾਂ।
ਕਰ ਲਿਆ ਇਹਦੇ ਨਾਲ ਧੱਕਾ ਤੁਸੀਂ, ਹੁਣ ਨਹੀਂ ਹੈ ਕੁਝ ਵੀ ਸਹੂਗਾ। ਹੁਣ ਮੈਂ ਇਹਦੇ ਨਾਲ ਆ ਗਈ ਹਾਂ, ਠੀਕ ਹੈ ਨਾ? ਹੁਣ ਕੁਝ ਵੀ ਕਰਨ ਤੋਂ ਪਹਿਲਾਂ ਤੁਹਾਨੂੰ ਮੇਰੇ ਤੋਂ ਪੁੱਛਣਾ ਪਊਗਾ।
ਸਾਰੀਆਂ ਗੱਲਾਂ ਦੀਆਂ।